ਹਾਂਜੀ, ਅਹ ਮੈਂ ਦੀਵਾਨ ਚੰਦ ਸ਼ਰਮਾ, ਆਬਕਾਰੀ ਅਫਸਰ ਮੋਹਾਲੀ। ਅੱਜ zirakpur ਚ ਨਾ ਗੁਰ ਗੁਰਪ੍ਰੀਤ ਸਿੰਘ ਜੀ ਨੇ, ਆਬਕਾਰੀ ਨਿਰੀਖਕ, ਉਹਨਾਂ ਨੇ ਤੇ ਐਕਸਾਈਜ਼ ਟੀਮ ਨੇ ਇੱਕ ਸੀਕ੍ਰੇਟ ਇਨਫੋਰਮੇਸ਼ਨ ਤੇ ਰਾਜਕੁਮਾਰ ਸਨ ਆਫ ਕਿਸ਼ੋਰੀ ਲਾਲ ਦੇ ਘਰੇ ਰੇਡ ਕੀਤਾ, ਜਿਹੜਾ ਉਹਦਾ ਘਰ ਹੈ ਨੌ ਬੀ ਮਾਊਂਟ ਸ਼ਿਵਾਲਿਕ ਕਲੋਨੀ zirakpur 'ਚ ਹੈ। ਤੇ ਰੇਡ ਦੇ ਦੌਰਾਨ ਉਹਦੇ ਘਰੋਂ ਬੈੱਡ ਥੱਲੋਂ ਤੇ ਅਲਮਾਰੀ ਦੇ ਥੱਲਿਓਂ ਲੁਕੋ ਕੇ ਰੱਖੀਆਂ ਤਕਰੀਬਨ ਚੁਤਾਲੀ ਬੋਤਲਾਂ, ਜਿਨ੍ਹਾਂ 'ਚ ਰਾਇਲ ਸਟੈਗ ਦੇ ਸੋਲਾਂ ਬੋਤਲਾਂ ਤੇ ਸੋਲਾਂ ਅੱਧੇ, ਇੰਪੀਰੀਅਲ ਬਲੂ ਦੇ ਛੇ ਬੋਤਲਾਂ ਛੇ ਅੱਧੇ ਤੇ ਰਾਇਲ ਜਨਰਲ ਦੇ ਬਾਈ ਅੱਧੇ ਪਕੜੇ ਗਏ। ਜਿਹੜੀ ਇਹ ਸਾਰੀ ਸ਼ਰਾਬ ਫਾਰ ਸੇਲ ਇਨ ਚੰਡੀਗੜ੍ਹ ਸੀ ਤੇ ਇਹਦੇ ਖਿਲਾਫ ਇਕਾਹਠ ਇੱਕ ਚੌਦਾਂ ਦੀ ਉਲੰਘਣਾ ਦਾ ਪੰਜਾਬ ਆਬਕਾਰੀ ਐਕਟ ਦਾ ਇੱਕ ਮੁਕੱਦਮਾ ਦਰਜ ਕਰਾਇਆ ਗਿਆ zirakpur ਥਾਣੇ 'ਚ।
प्रॉपर्टी बेचने और खरीदने के लिए संपर्क करें फेयर डील प्रॉपर्टीज।